ਤੇ ਅੰਕਲ ਨਹੀਂ ਆਏ, ਮਤਲਬ ਹੋਈ ਤੁਹਾਡੀ ਗੱਲ ਉਹਨਾਂ ਨਾਲ?
ਨਹੀਂ ਨਹੀਂ, ਉਹ ਦੋ ਆ ਹੋਈ ਹੈ, ਉਹਨਾਂ ਨੂੰ ਦੱਸਿਆ ਸੀ ਤੇ ਉਹ ਫਿਰ ਪਰੇਸ਼ਾਨੀ ਦੇ ਨਾਲ ਨਹੀਂ ਆਏ।
ਮੈਂ ਤੁਸੀਂ ਦੱਸਿਆ ਸੀ ਫਸਲ ਸਾਰੀ ਡਿੱਗ ਪਈ ਹੈ,
ਆ ਦੱਸਿਆ ਆ ਡਿੱਗ ਪਿਆ ਸੀ, ਆ ਡਿੱਗ ਪਿਆ ਤੇ ਉਹ ਦੋ ਦੋ ਨਹੀਂ ਵੇਖਣ ਨਹੀਂ ਆਏ, 2 ਦਿਨ ਹੋ ਗਏ ਨਹੀਂ ਆਏ।
ਆਏ ਨਹੀਂ ਵੇਖਣ। ਜਿਹੜਾ ਜ਼ਿਮੀਂਦਾਰ ਦਾ ਤੇ ਜਿਹੜਾ ਨਾਲ ਉਹਦੇ ਮਿਹਨਤ ਕਰਾਉਂਦਾ, ਇੱਕ ਭਰਾਵਾਂ ਤੋਂ ਵੱਧ ਕੇ ਰਿਸ਼ਤਾ ਹੁੰਦਾ ਹੈ।
ਹਾਂਜੀ ਹਾਂਜੀ,
ਤੇ ਬੜੀ ਵਧੀਆ ਗੱਲ ਅੰਕਲ ਨੇ ਕਹੀ ਵੀ ਜੇ ਫਸਲ ਚੰਗੀ ਨਿਕਲੇ ਤੇ ਅੜ ਕੇ ਵੀ ਕੋਈ ਜ਼ਿਮੀਂਦਾਰ ਤੋਂ 4 ਰੁਪਏ ਵੱਧ ਵੀ ਬੰਦਾ ਲੈ ਲੈਂਦਾ।
ਚਾਰ ਵੱਧ ਲੈ ਜਾਂਦਾ ਹੈ, ਕੋਈ ਖਾਣ ਨੂੰ ਕੋਈ ਗੱਟਾ ਲੈ ਜਾਂਦਾ ਹੈ।
ਹਾਂਜੀ,
ਇਹਨਾਂ ਹਾਲਾਤਾਂ ਨੂੰ ਵੇਖ ਕੇ ਜੇ ਤੇ ਸਹੀ ਫਸਲ ਪੱਕ ਜਾਂਦਾ ਤੇ ਆਪਾਂ ਵੱਧ ਵੀ ਲੈ ਸਕਦੇ ਹਾਂ ਕੋਈ ਅੜ ਕੇ, ਤੇ ਵੀ ਜਿਹੜਾ ਹੈ ਵੀ ਆਪਣਾ ਸੋਹਣਾ ਫਸਲ ਨਿਕਲਦਾ, ਤੇ ਹੁਣ ਜਿਹੜਾ ਹੈ ਵੀ ਦਿਲ ਤੇ ਸਾਡੇ ਪਰੇਸ਼ਾਨ ਹੈ ਵੀ ਕੀ ਜਦੋਂ ਹੋਏਗਾ, ਆ ਮੰਗਾਂਗੇ ਕੀ ਤੇ ਕੀ ਹੋਊਗਾ, ਸਾਰਾ ਤੇ ਗਲਿਆ ਪਿਆ ਵੇਖੋ ਜਿਹੜਾ ਹੈ ਵੀ ਕੀ ਇਹਦੇ ਪੱਲੇ ਕੁਛ ਨਹੀਂ ਰਿਹਾ।
ਅੜ ਕੇ ਬਿਲਕੁਲ ਜੀ, ਬਿਲਕੁਲ। ਕੀ ਮੰਗੀਏ ਜ਼ਿਮੀਂਦਾਰ ਕੋਲੋਂ? ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਸਾਰੇ ਦੋਸਤਾਂ ਦਾ? ਉਮੀਦ ਕਰਦੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ 6 ਤਰੀਕ ਹੈ, ਦਿਨ ਸੋਮਵਾਰ, ਤੇ ਆਪਾਂ ਨੂੰ ਪਤਾ ਪੰਜਾਬ ਦੇ ਹਾਲਾਤ। ਪਹਿਲਾਂ ਤਾਂ ਪਾਣੀਆਂ ਨੇ ਨੁਕਸਾਨ ਕਰਤਾ, ਹੁਣ ਕੱਲ੍ਹ ਦੇ ਜਿਹੜਾ ਮੀਂਹ ਬਹੁਤ ਪੈ ਰਿਹਾ ਭਾਰਾ। ਤੇ ਆਪਣੇ ਗੁਆਂਢ ਅੰਕਲ ਨੇ, ਸ਼ਹਿਰ 'ਚ ਰਹਿੰਦੇ ਉਹ, ਤੇ ਬਾਸਪਤੀ ਲਾਈ ਸੀ, ਵਿਖਾਉਣੇ ਆ ਤੁਹਾਨੂੰ ਖੇਤ ਵੀ ਅੰਕਲ ਦਾ, ਤੇ ਬਾਕੀ ਜਿਹੜੇ ਅੰਕਲ ਸਾਂਭ ਸੰਭਾਈ ਕਰਦੇ ਨੇ ਉਹਨਾਂ ਨਾਲ ਮਿਲਵਾਉਣੇ, ਪੁੱਛਦੇ ਆ ਵੀ ਕਿਹੜੀ ਵੈਰਾਈਟੀ ਸੀ। ਤੇ ਆਓ ਮਿਲਾਉਣੇ ਆ ਤੁਹਾਨੂੰ ਦਰਸ਼ਕੋ ਅੰਕਲ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਅੰਕਲ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ, ਠੀਕ ਠਾਕ ਜੀ।
ਇਹ ਕਿਹੜੀ ਵੈਰਾਈਟੀ ਅੰਕਲ ਜੀ ਆ ਜਿਹੜੀ ਲਾਈ ਤੁਸੀਂ ਬਾਸਪਤੀ ਦੀ?
ਇਹ ਮੁਛਲ ਹੈ ਜੀ।
ਮੁੱਛਲੇ।
ਹਾਂਜੀ ਹਾਂਜੀ,
ਤੇ ਕਿੰਨਾ ਥਾਂ ਇਹ ਲਾਇਆ ਅੰਕਲ ਜੀ ਤੁਸੀਂ?
6.5 ਕਿੱਲੇ ਆਏ ਜੀ।
ਤੇ ਬੜਾ ਨੁਕਸਾਨ ਹੋਇਆ, ਚਾਰ ਤਕਰੀਬਨ ਸਾਰੀ 6.5 ਦੇ 6.5 ਡਿੱਗ ਪਈ ਹੈ ਨਾ।
ਸਰ ਸਾਢੇ ਸਾਰੀ ਡਿੱਗ ਪਈ ਜੀ। ਹਾਂਜੀ ਹਾਂਜੀ
ਅਜੇ ਦਾਣਾ ਵੀ ਨਹੀਂ ਸੀ ਝੱਲਿਆ, ਕੱਚੀ ਸੀ ਹਨਾ, ਨੁਕਸਾਨ ਬਹੁਤ ਹੋਊਗਾ
ਹਾਂਜੀ ਹਾਂਜੀ ਹਾਂਜੀ, ਬਹੁਤ ਨੁਕਸਾਨ ਹੋ ਗਿਆ ਜੀ। ਤੇ ਬਾਕੀ ਹੈ ਵੀ ਆਪਾਂ ਪਾਣੀ ਲਾਉਣ ਤੋਂ ਆਪਾਂ ਨੂੰ ਮੀਂਹ ਬਾਰੇ ਨੌਲੇਜ ਹੈਗੀ ਸੀ ਵੀ ਮੀਂਹ ਪੈਣਾ ਹੈ, ਆਪਾਂ ਸੁਕਾਇਆ ਸੀ ਪਾਣੀ, ਪਰ ਫਿਰ ਵੀ ਡਿੱਗ ਪਈ।
ਜੀ। ਹਾਂਜੀ, ਡਿੱਗ ਪਈ ਹੈ। ਡਿੱਗਣ ਦਾ ਕਾਰਨ ਕੀ ਮੈਂ ਤੁਸੀਂ ਇਹਦਾ ਸਮਝਿਆ ਅੰਕਲ ਜੀ? ਕੱਦ ਜ਼ਿਆਦਾ ਹੋ ਗਿਆ ਹੈ।
ਆਹ ਕੱਦ ਜ਼ਿਆਦਾ ਵੀ ਹੋ ਗਿਆ ਤੇ ਕੋਈ ਜਿਵੇਂ ਉੱਤੋਂ ਹਨੇਰ ਵੀ ਜ਼ਿਆਦਾ ਪੈ ਗਿਆ ਤੇ ਤਾਂ ਕਰਨੇ ਡਿੱਗ।
ਹਾਂਜੀ, ਤੇ ਅੰਕਲ ਨਹੀਂ ਆਏ, ਮਤਲਬ ਹੋਈ ਤੁਹਾਡੀ ਗੱਲ ਉਹਨਾਂ ਨਾਲ?
ਨਹੀਂ ਨਹੀਂ, ਉਹ ਦੋ ਆ ਹੋਈ ਹੈ, ਉਹਨਾਂ ਨੂੰ ਦੱਸਿਆ ਸੀ ਤੇ ਉਹ ਫਿਰ ਪਰੇਸ਼ਾਨੀ ਦੇ ਨਾਲ ਨਹੀਂ ਆਏ।
ਮੈਂ ਤੁਸੀਂ ਦੱਸਿਆ ਸੀ ਫਸਲ ਸਾਰੀ ਡਿੱਗ ਪਈ ਹੈ,
ਆ ਦੱਸਿਆ ਆ ਡਿੱਗ ਪਿਆ ਸੀ, ਆ ਡਿੱਗ ਪਿਆ ਤੇ ਉਹ ਦੋ ਦੋ ਨਹੀਂ ਵੇਖਣ ਨਹੀਂ ਆਏ, 2 ਦਿਨ ਹੋ ਗਏ ਨੇ ਅੱਜ ਨਹੀਂ ਆਏ।
ਆਏ ਨਹੀਂ ਵੇਖਣ। ਦੋਸਤੋ, ਆਹ ਵੇਖੋ ਕਿੱਡੀ ਤਰਾਸਦੀ ਵਾਲੀ ਗੱਲ ਏ। ਅੰਕਲ ਨੇ ਝੋਨਾ ਸਾਂਭ ਸੰਭਾਲ ਕੀਤੀ ਹੈ, ਦੂਸਰੇ ਅੰਕਲ ਆਪਣੇ ਸ਼ਹਿਰ ਨੇ, ਇਹਨਾਂ ਦੱਸਿਆ ਜਦੋਂ ਦੱਸ ਰਹੇ ਨੇ ਅੰਕਲ ਵੀ ਇੱਕ ਵਾਰੀ ਆਣ ਕੇ ਵੇਖੋ ਫਸਲ ਡਿੱਗ ਪਈ ਏ, ਤੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ, ਤੇ ਹਿੰਮਤ ਨਹੀਂ ਪਈ ਆਣ ਕੇ ਵੇਖਣ ਦੀ।
ਪੁੱਤਾਂ ਵਾਂਗ।
ਹਾਂਜੀ, ਆਏ ਨਹੀਂ
ਵਾਕਈ ਜੀ, ਜਦੋਂ ਆਪਣਾ ਸਾਰਾ ਕਾਰੋਬਾਰ ਹੀ ਇਹਦੇ ਤੇ ਆ, ਹਾੜੀ ਸੌਣੀ ਤੇ।
ਇਹਦੇ ਤੇ। ਠੀਕ ਹੈ ਜੀ।
ਤੇ ਆਹ ਵੇਖੋ, ਬੜਾ ਵਿਖਾਇਆ ਜੀ ਦਰਸ਼ਕਾਂ ਨੂੰ ਵੀਰ, ਕਿੰਨਾ ਨੁਕਸਾਨ ਹੋ ਗਿਆ ਜੀ, ਬਹੁਤ ਵੱਡਾ ਨੁਕਸਾਨ ਹੈ। ਅਜੇ ਵੀ ਜਿਹੜਾ ਰੱਬ ਉੱਤੇ ਹੀ ਹੈ, ਕਿਹੜਾ ਜਾਣ ਦਾ ਨਾਂ ਲੈ ਰਿਹਾ ਹੈ।
ਹਾਂਜੀ ਹਾਂਜੀ, ਅਜੇ ਕੱਲ੍ਹ ਅਜੇ ਹੋਰਾਂ ਦਿਨ ਵੀ ਬਾਰਿਸ਼ ਹੋ ਸਕਦੀ ਹੈ।
ਬਿਲਕੁਲ। ਬਾਕੀ ਬੇਨਤੀ ਹੈ ਜੀ ਸਰਕਾਰਾਂ ਨੂੰ ਵੀ ਵੀ ਆਹ ਹਾਲਾਤ ਵੇਖੇ ਜਾਣ। ਹੁਣ ਰੌਲਾ ਤਾਂ ਅਜੇ ਝੋਨਾ ਵਢੀਚਾ ਨਹੀਂਗਾ ਤੇ ਰੌਲਾ ਪੈ ਰਿਹਾ ਪਰਾਲੀ ਦਾ, ਇਹਨੂੰ ਅੱਗ ਨਹੀਂ ਲਾਉਣ ਦੇਣੀ, ਇਹ ਪਰਚੇ ਹੋਣਗੇ।
ਹਾਂਜੀ ਹਾਂਜੀ, ਪਰਾਲੀ ਦਾ ਸਾਨੂੰ ਨਹੀਂ ਲਾਉਣ ਦੇਣੀ,
ਤੇ ਜੇ ਤੁਹਾਨੂੰ ਉਹ ਪਰਚੇ ਦੀਦੇ ਆ, ਸਖਤਾਈ ਦੀਦੀ ਹੈ, ਤੇ ਇਹਦੇ ਬਾਰੇ ਕੀ ਕਹੋਗੇ ਸਰਕਾਰ? ਇਹਨਾਂ ਇੱਧਰ ਹੀ ਵੇਖੋ ਮਾੜਾ ਜਿਹਾ,
ਉਦੋਂ ਧੁੰਦ ਵੀ ਪੈਣ ਲੱਗ ਪੈਣੀ ਉਦੋਂ ਜੀ।
ਧੁੰਦ ਵੀ ਪੈਣ ਲੱਗ ਜਾਣੀ ਹੈ।
ਹਾਂਜੀ ਹਾਂਜੀ
80,000 ਠੇਕਾ ਤਾਂ ਨਾਰਮਲ ਹੀ ਦੋਸਤੋ ਸਾਡੇ ਫਿਰੋਜ਼ਪੁਰ ਹੈਗਾ ਹੈ, ਤੇ 80,000 ਨੂੰ ਪੈਲੀ ਠੇਕੇ ਲੈ ਕੇ ਤੇ ਆਹ ਵੇਖੋ, ਮੁੜ ਕੇ ਕਹਿ ਦਿੰਦੇ ਆ ਵੀ ਸੁਸਾਈਡ ਕਰ ਲਿਆ ਹੈ।
ਕਈ ਕਹਿੰਦੇ ਵੀਡੀਓ ਬਣਾਉਂਦੇ ਨੇ।
ਕੋਈ ਵੀ ਜਿਹੜੀਆਂ ਨਾ ਪਾਲਿਸੀਆਂ ਜ਼ਿਮੀਂਦਾਰਾਂ ਦੇ ਹੱਕ ਦੇ ਵਿੱਚ ਨਹੀਂ ਹੈਗੀਆਂ।
ਹਾਂਜੀ।
ਅਜੇ ਫਸਲ ਬੀਜੀ ਹੁੰਦੀ ਹੈ ਤੇ ਉਹਨੂੰ ਵੱਢਣ ਤੇ ਉਹਨੂੰ ਅਸੀਂ ਖਰੀਦਣਾ ਨਹੀਂ, ਸਰਕਾਰ ਕਹਿੰਦੀ ਮੈਂ ਇੰਨੇ ਮੋਇਸਚਰ ਵਾਲਾ ਖਰੀਦਣਾ ਹੈ। ਤੇ ਆਹ ਵੇਖੋ ਹੁਣ ਇੱਥੇ ਮੋਇਸਚਰ ਕੀ ਕਰੇਗਾ? ਉਮੀਦ ਹੀ ਨਹੀਂ ਕਿ ਵੀ ਇਹਨੂੰ ਦਾਣੇ ਲੱਗ ਜਾਣ।
ਨਹੀਂ ਜੀ, ਨਹੀਂ ਜੀ, ਜਾਪਣ ਨਹੀਂ ਕੁਝ ਡਿਆ, ਗਲ ਜਾਣਾ ਇਸ ਨੇ।
ਗਲ ਜਾਣਾ, ਬਹੁਤ ਵੱਡਾ ਨੁਕਸਾਨ ਹੈ।
ਹਾਂਜੀ।
ਤੇ ਲਾਈ ਤੁਸੀਂ ਹਰੇਕ ਨਹੀਂ ਲਾਉਂਦੇ ਅੰਕਲ ਜੀ ਇਹ ਬਾਸਪਤੀ?
ਆ ਪਿਛਲੀ ਵਾਰ ਬਾਸਪਤੀ, ਇਹੋ ਮੁੱਛਲੀ ਲਾਈ ਜੀ।
ਅੱਛਾ ਜੀ।
ਹਾਂਜੀ।
ਆਪ ਤਾਂ ਤਮਾ ਹੁੰਦਾ ਸੀ ਕੋਈ ਚਾਰ ਪੈਸੇ ਵੱਧ ਬਣਨਗੇ, ਬਾਸਪਤੀ ਚਲੋ ਮਹਿੰਗੀ ਵਿਕ ਜਾਂਦੀ ਹੈ।
ਹਾਂਜੀ, ਹਾਂਜੀ।
ਪਰ ਇਹੋ ਜਿਹੇ ਹਾਲਾਤਾਂ ਨੂੰ ਵੇਖ ਕੇ ਕੰਮ, ਇੱਧਰ ਆਓ ਵਿਖਾਈਏ ਵੀਰ, ਇੱਧਰ ਦੇਖੋ।
ਸਾਰਾ ਗਲਿਆ ਪਿਆ ਜੀ।
ਆਹ ਦੇਖੋ ਜੀ, ਆਹ ਦੇਖੋ, ਆਹ ਵੇਖੋ। ਹੁਣ ਇੱਥੇ ਆਣ ਕੇ ਪਰਚਾ ਕੱਟੋ, ਕਿਹਦਾ ਕੱਟਣਾ ਹੈ? ਰੱਬ ਦਾ ਪਰਚਾ ਕੱਟੋਗੇ? ਆਹ ਕਿਹਦੇ ਵਾਸਤੇ? ਮਰ ਗਿਆ ਕਿਸਾਨ ਕਰ ਕਰ ਕੇ ਖਰਚਾ ਵਾਹੀਆਂ ਤੇ। ਆਹ ਦੱਸੋ, ਮੈਨੂੰ ਲੱਗਦਾ ਇਹ ਖੇਚਲ ਨਹੀਂ ਪੂਰੀ ਹੋਣੀ।
ਨਹੀਂ ਜੀ, ਇਸ ਤਰ੍ਹਾਂ ਹੀ ਜਾਪਣ ਡਿਆ।
ਵੀ ਜਿਹੜੇ 4 ਰੁਪਈਏ ਹੁਣ ਤੱਕ ਲਾਏ ਇਹਦੇ ਉੱਤੇ, ਇਹ ਤਾਂ ਖੇਚਲ ਨਹੀਂ ਪੂਰੀ ਹੋਣੀ।
ਹਾਂਜੀ, ਹਾਂਜੀ, ਨਹੀਂ ਹੋਣੀ। ਸਾਰਾ ਗਲ ਗਿਆ ਵੇ।
ਹੱਥ ਜੋੜ ਕੇ ਬੇਨਤੀ ਹੈ ਸਰਕਾਰਾਂ ਨੂੰ, ਜ਼ਿਮੀਂਦਾਰਾਂ ਦਾ ਜਿੰਨਾ ਵੀ ਹੋ ਸਕੇ ਸਾਥ ਦਿੱਤਾ ਜੇ, ਕਿਉਂਕਿ ਸਾਰਾ ਕੰਮ ਹੀ ਬਾਜ਼ਾਰ ਦਾ ਲਾ ਲਓ, ਜ਼ਿਮੀਂਦਾਰੇ ਤੋਂ ਸ਼ੁਰੂ ਹੈ ਤੇ ਜ਼ਿਮੀਂਦਾਰੇ ਤੇ ਖਤਮ ਹੈ।
ਖੇਤੀ ਤੋਂ ਸਾਰਾ ਸ਼ੁਰੂ ਹੈ।
ਪਰ ਇੰਨਾ ਚਲੋ ਉਦਾਹਰਨ ਹੈ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਅੰਕਲ ਹੋਰੀਂ ਆਪਦੀ ਫਸਲ ਤੋਂ ਵੱਧ ਕੇ ਸਾਂਭ ਰਹੇ ਨੇ। ਬਾਕੀ ਅੰਕਲ ਜੀ, ਤੁਸੀਂ ਮਤਲਬ ਕਿਵੇਂ ਹਿੱਸੇ ਤੇ ਅੰਕਲ ਹੋਰਾਂ ਨਾਲ ਠੇਕੇ ਤੇ ਜਾਂ ਤਨਖਾਹ ਤੇ, ਕੀ ਹਿਸਾਬ ਕਿਤਾਬ ਤੁਹਾਡਾ?
ਆਪਣਾ ਜੀ 5000 ਮੁੱਕਿਆ ਹੋਇਆ ਜੀ।
5000 ਕਿੱਲੇ ਦਾ?
ਆਪ ਵੀ ਸਾਰਾ ਕੁਝ, ਬੰਨਾ, ਲੰਬਾਈ।
ਠੀਕ ਹੈ ਜੀ।
ਸਾਰਾ ਹੀ ਮਤਲਬ ਗੰਦ ਪੱਠਾ ਜੋ ਵੀ ਸੰਭਾਈ ਜਿਹੜੀ, 5000 ਆਪਣਾ ਮੁੱਕਿਆ ਹੋਇਆ ਹੈ।
ਇੱਕ ਕਿੱਲੇ ਦੀ ਤੁਸੀਂ ਲੈਣੀ ਹੈ?
ਹਾਂਜੀ, ਹਾਂਜੀ।
ਠੀਕ ਹੈ ਜੀ, ਤੇ ਹੁਣ ਇਹਨਾਂ ਹਾਲਾਤਾਂ ਨੂੰ ਵੇਖ ਕੇ?
ਇਹਨਾਂ ਹਾਲਾਤਾਂ ਨੂੰ ਵੇਖ ਕੇ ਜੇ ਤੇ ਸਹੀ ਫਸਲ ਪੱਕ ਜਾਂਦਾ ਤੇ ਆਪਾਂ ਵੱਧ ਵੀ ਲੈ ਸਕਦੇ ਹਾਂ ਕੋਈ।
ਅੜ ਕੇ, ਬਿਲਕੁਲ।
ਅੜ ਕੇ ਤੇ ਵੀ ਜਿਹੜਾ ਹੈ ਵੀ ਆਪਣਾ ਸੋਹਣਾ ਫਸਲ ਨਿਕਲਦਾ, ਤੇ ਹੁਣ ਜਿਹੜਾ ਹੈ ਵੀ ਦਿਲ ਤੇ ਸਾਡਾ ਵੀ ਪਰੇਸ਼ਾਨ ਹੈ।
ਬਿਲਕੁਲ।
ਵੀ ਕੀ ਜਦੋਂ ਆ ਮੰਗਾਂਗੇ ਕੀ ਤੇ ਕੀ ਹੋਊਗਾ, ਸਾਰਾ ਤੇ ਗਲਿਆ ਪਿਆ ਵੇਖੋ, ਜਿਹੜਾ ਹੈ ਵੀ ਕੀ ਇਹਦੇ ਪੱਲੇ ਕੁਝ ਨਹੀਂ ਰਿਹਾ।
ਕੀ ਮੰਗੀਏ ਜ਼ਿਮੀਂਦਾਰ ਕੋਲੋਂ? ਵੇਖ ਲਓ ਦੋਸਤੋ, ਗੱਲ ਵੀ ਸਹੀ ਅੰਕਲ ਦੀ, ਉਹ ਆਂਹਦੇ ਵੀ ਹੁਣ ਮਿਹਨਤ ਮੰਗਣ ਲੱਗਿਆਂ ਸਾਨੂੰ ਸ਼ਰਮ ਆਉਂਦੀ ਹੈ ਵੀ ਹੁਣ ਵੀ 5000 ਰੁਪਈਆ ਕਿੱਲੇ ਦਾ ਅਸੀਂ ਮੁਕਾਇਆ ਸੀ ਸੰਭਾਲਣ ਦਾ, ਤੇ 5000 ਦੀ ਮੈਨੂੰ ਲੱਗਦਾ ਅੰਕਲ ਜੀ ਬਾਸਪਤੀ ਨਹੀਂ ਹੋਣੀ, ਜਿਹੜੇ ਹਾਲਾਤ ਬਣੇ ਹੋਏ।
ਜਿਹੜੇ ਹਾਲਾਤ ਬਣੇ ਪਏ, ਇਸ ਤਰ੍ਹਾਂ ਹੀ ਜਾਪਣ ਡਈ ਵੀ ਸਾਰੀ ਤੇ ਗਲ ਗਈ।
ਹਨਾ ਜੀ?
ਹਾਂਜੀ, ਹਾਂਜੀ, ਹਾਂਜੀ।
ਨਹੀਂ, ਬੜੀ ਵੱਡੀ ਤਰਾਸਦੀ ਇਹਨਾਂ ਚੀਜ਼ਾਂ ਦੀ, ਕਿਉਂਕਿ ਜਿਹੜਾ ਜ਼ਿਮੀਂਦਾਰ ਦਾ ਤੇ ਜਿਹੜਾ ਨਾਲ ਉਹਦੇ ਮਿਹਨਤ ਕਰਾਉਂਦਾ, ਇੱਕ ਭਰਾਵਾਂ ਤੋਂ ਵੱਧ ਕੇ ਰਿਸ਼ਤਾ ਹੁੰਦਾ ਹੈ।
ਹਾਂਜੀ, ਹਾਂਜੀ।
ਤੇ ਬੜੀ ਵਧੀਆ ਗੱਲ ਅੰਕਲ ਨੇ ਕਹੀ ਵੀ ਜੇ ਫਸਲ ਚੰਗੀ ਨਿਕਲੇ ਤੇ ਅੜ ਕੇ ਵੀ ਕੋਈ ਜ਼ਿਮੀਂਦਾਰ ਤੋਂ 4 ਰੁਪਈਏ ਵੱਧ ਵੀ ਬੰਦਾ ਲੈ
ਚਾਰ ਵੱਧ ਲੈ ਜਾਂਦਾ ਹੈ, ਕੋਈ ਖਾਣ ਨੂੰ ਕੋਈ ਗੱਟਾ ਲੈ ਜਾਂਦੇ।
ਹਾਂਜੀ।
ਹਾਂ, ਤੇ ਜਦੋਂ ਵੀ ਉਹਦੇ ਪੱਲੇ ਕੋਈ ਨਹੀਂ ਦਿਸਣ ਡਿਆ।
ਬਾਕੀ ਹੋਰ ਕੋਈ ਗੱਲਬਾਤ ਅੰਕਲ ਜੀ?
ਸਭ ਠੀਕ ਠਾਕ ਹੈ, ਜਿਹੜਾ ਵੀ ਆਪਾਂ ਨਾ ਜਿਹੜਾ ਵੀ ਮਨ ਆਪਦਾ ਵੀ ਪਰੇਸ਼ਾਨ ਹੋਇਆ ਹੈ।
ਬਿਲਕੁਲ ਜੀ, ਬਿਲਕੁਲ।
ਵੀ ਜਦੋਂ ਆਣ ਕੇ ਵੇਖਿਆ ਤੇ ਉਹਨਾਂ ਨੂੰ ਫੋਨ ਕੀਤਾ ਤੇ ਉਹ ਫਿਰ ਅਜੇ
ਨਹੀਂ ਜੀ ਨਹੀਂ, ਬੜੀ ਵੱਡੀ ਨੁਕਸਾਨ ਹੈ, ਕਿਉਂਕਿ ਆਪਣਾ ਜ਼ਿਮੀਂਦਾਰਾਂ ਦਾ ਸਾਰਾ ਕੁਝ ਹੀ ਇੱਥੋਂ ਹੀ ਚੱਲਦਾ ਹੈ।
ਇੱਥੋਂ ਹੀ ਚੱਲਦਾ, ਇੱਥੋਂ ਹੀ ਜੀ, ਜਿਹੜਾ ਇਹਨੇ ਕਿਸਾਨ ਤੋਂ ਹੀ ਹੈ।
ਬਿਲਕੁਲ। ਬਾਕੀ
ਮਜ਼ਦੂਰ ਵੀ ਕਿਸਾਨ ਨਾਲ ਹੀ ਹੈ। ਜੇ ਕਿਸਾਨ ਦੇ ਕੋਲ ਹੋਊ ਤੇ ਕੋਈ ਦਊਗਾ, ਜੇ ਕਿਸਾਨ ਕੋਲੇ ਨਹੀਂ ਤੇ ਉਹ ਮਜ਼ਦੂਰ ਨੂੰ ਕੀ ਦਊ?
ਹਾਂ, ਦੇਊਗਾ। ਬਾਕੀ ਅੰਕਲ ਜੀ, ਭਾਵੇਂ ਹੋਵੇ ਨਾ ਹੋਵੇ, ਪਰ ਕਿਸਾਨ ਮਿਹਨਤ ਨਹੀਂ ਰੱਖਦਾ।
ਨਹੀਂ ਰੱਖਦਾ ਜੀ, ਨਹੀਂ।
ਜੋ ਮਰਜ਼ੀ ਪੇੜ ਪੱਲੇ ਆਪਦੇ ਪਵੇ ਨਾ ਪਵੇ।
ਹਾਂ, ਨਹੀਂ, ਨਹੀਂ, ਨਹੀਂ ਰੱਖਦਾ।
ਤੇ ਇੱਕ ਦੋਸਤੋ, ਇੱਕ ਕਿਸਾਨ ਖੇਤੀਬਾੜੀ ਵਾਲਾ ਕਿੱਤਾ ਹੀ ਇਹੋ ਜਿਹਾ, ਨਹੀਂ ਤੇ ਆਪਾਂ ਵੇਖਦੇ ਹਾਂ ਲੋਕਾਂ ਨੇ ਕਾਰੋਬਾਰ ਜਿਹੜੇ ਸ਼ੁਰੂ ਕੀਤੇ, ਜਦੋਂ ਠੱਪ ਹੋ ਜਾਂਦੇ ਨੇ ਤੇ ਲੇਬਰ ਨੂੰ ਰੁਪਈਆ ਨਹੀਂ ਦਿੰਦੇ ਵੀ ਸਾਨੂੰ ਨਹੀਂ ਬਚਿਆ ਤੇ ਤੁਹਾਨੂੰ ਕੀ ਦਈਏ। ਇਹ ਸਿਰਫ ਇੱਕ ਕਿਸਾਨ ਹੀ ਹੈ ਵੀ ਆਂਹਦਾ ਚਲੋ ਜਿੰਨਾ ਕਿਹਾ ਹੁੰਦਾ ਓਨਾ ਨਹੀਂ, ਥੋੜ੍ਹਾ ਦਿੰਦਾ, ਦਿੰਦਾ ਜ਼ਰੂਰ ਹੈ, ਕਿਉਂਕਿ ਉਹਨੂੰ ਪਤਾ ਵੀ ਹਰੇਕ ਦੇ ਪਰਿਵਾਰਾਂ ਦੀਆਂ ਲੋੜਾਂ ਤੇ ਚਾਰਾ ਬਿਲਕੁਲ, ਬਿਲਕੁਲ।
ਆਹ ਲੋੜਾਂ ਜੀ ਕਿਸਾਨ ਨਾਲ ਹੀ ਹੈ।
ਬਾਕੀ ਭਗਵੰਤ ਮਾਨ ਸਾਹਿਬ, ਪਰਾਲੀਆਂ ਨੂੰ ਤਾਂ ਅੱਗ ਲਾਉਣ ਤੇ ਪਰਚੇ ਕਰਨ ਦੇ ਤੁਸੀਂ ਦੇ ਦਿੱਤੇ ਨੇ ਸਾਰੇ ਅਲਟੀਮੇਟ, ਤੇ ਹੁਣ ਇੱਥੇ ਇਹਦਾ ਹੁਣ ਹੱਲ ਕੋਈ ਦੱਸ ਕੇ ਜਾਓ ਸਾਨੂੰ ਵੀ ਇਹਦਾ ਹੁਣ ਕੀ ਕਰੀਏ ਅਸੀਂ ਇਹਨਾਂ ਨੂੰ, ਇਹਨੂੰ ਤਾਂ ਵੱਢਣ ਜੋਗੇ ਵੀ ਹੈ ਨਹੀਂ ਗੇ।
ਮਜ਼ਦੂਰ ਜਿਹੜਾ ਨੇ ਕਿਸਾਨ ਨਾਲ।
ਬੜੇ ਮਾੜੇ ਹਾਲਾਤ ਨੇ। ਬਾਕੀ ਅਜੇ ਮਹਾਰਾਜ ਅੱਗੇ ਵੀ ਅਰਦਾਸ ਕਰਦੇ, ਸੱਚੇ ਪਾਤਸ਼ਾਹ ਤੂੰ ਹੀ ਹੁਣ ਮਦਦ ਕਰ, ਕਿਉਂਕਿ ਅੱਗੇ ਪਾਣੀਆਂ ਦੇ ਵਿੱਚ ਜਿਹੜੇ ਪਿੰਡਾਂ ਦੇ ਪਿੰਡ ਉੱਜੜ ਗਏ ਨੇ। ਹਾਂਜੀ। ਲੋਕਾਂ ਨੂੰ ਚਲੋ ਮਹਿਸੂਸ ਹੁੰਦਾ ਆਪਾਂ ਨੂੰ ਫਸਲ ਦਾ, ਪਰ ਉਹ ਵੀ ਕਿੱਡੇ ਬਦਕਿਸਮਤ ਨੇ ਜਿਨ੍ਹਾਂ ਨੂੰ ਅਜੇ ਕਣਕ ਬੀਜਣ ਦਾ ਵੀ ਵਿਚਾਰਿਆਂ ਤੇ
ਆ ਜਿਹੜਾ ਹੁਣ ਵੀ ਇਹ ਸਾਫ਼ ਕਰਨੀ ਜ਼ਮੀਨ।
ਹਾਂ, ਵੀ ਕਣਕ ਬੀਜਣ ਦੀ ਉਮੀਦ ਨਹੀਂ ਗੀ। ਤੇ ਜਿੰਨਾ ਹੋ ਸਕਦਾ ਸਾਰੇ ਆਪਾਂ ਇੱਕ ਦੂਜੇ ਦਾ ਕਿਸਾਨ ਵੀਰ ਸਾਥ ਦਿਆ ਕਰੀਏ, ਤੇ ਤਾਂ ਜੋ ਜਿਹੜਾ ਇਹੋ ਜਿਹੀ ਮੁਸੀਬਤ ਦੀ ਘੜੀ ਦੇ ਵਿੱਚੋਂ ਨਿਕਲਿਆ ਜਾ ਸਕੇ। ਦੋਸਤੋ, ਇਸ ਗੱਲਾਂ ਕਰਕੇ ਅਜੇ ਪੰਜਾਬ 'ਚ ਬਹੁਤ ਆਪਸੀ ਪ੍ਰੇਮ ਪਿਆਰ ਹੈਗਾ ਵੀ ਜਦੋਂ ਕੋਈ ਮੁਸੀਬਤ ਆਉਂਦੀ ਤੇ ਇੱਕ ਦੂਜੇ ਦਾ ਸਾਥ ਦਿੰਦੇ ਨੇ। ਬਾਕੀ ਬਹੁਤ ਬਹੁਤ ਧੰਨਵਾਦ ਜੀ, ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ, ਸਾਰੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।